ਦੇਖੋ ਸਰ ਸੁਖਬੀਰ ਸਿੰਘ ਬਾਦਲ ਜੋ ਕਹਿੰਦੇ ਆਪਣੀ ਸੇਵਾ ਦੇ ਵਿੱਚ ਇੱਥੇ ਆਉਂਦੇ ਨੇ ਅਸੀਂ ਬੜੀ ਡਿਟੇਲਡ ਸਕਿਉਰਿਟੀ ਡਿਪਲੋਇਮੈਂਟ ਕੀਤੀ ਹੋਈ ਹੈ ਇੱਕ AIG 2 SP 2 DSP ਤੇ ਤਕਰੀਬਨ ਪੌਣੇ 200 ਮੁਲਾਜ਼ਮ ਜਿਹੜਾ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਾਦੀ ਵਰਦੀ ਦੇ ਵਿੱਚ ਹੀ ਲਾ ਗਿਆ ਯੂਨੀਫਾਰਮ ਫੋਰਸ ਅਸੀਂ ਅੰਦਰ ਲਾ ਨਹੀਂ ਸਕਦੇ ਔਰ ਪੁਲਿਸ ਦੀ ਅਧਿਕਾਰੀਆਂ ਨਾਲ ਇਹ ਜਿਹੜੀ ਹੈ ਬਿੜੀ ਹੈ ਉਹਨਾਂ ਤੇ ਅਟੈਕ ਦੀ ਉਹ ਫਾਇਲ ਕੀਤੀ ਗਈ ਹੈ ਇੱਕ ਮੈਂ ਮੈਂਸ਼ਨ ਕਰਨਾ ਚਾਹਾਂਗਾ ਤੇ ਸਾਡੇ ਮੁਲਾਜ਼ਮ ਨੇ ਰਿਸ਼ਪਾਲ ਸਿੰਘ ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਡਰੈਨ ਸਿੰਘ ਚੌੜਾ ਜਿਹੜਾ ਜੋ ਕੋਈ ਪੁਰਾਣੇ ਕ੍ਰਿਮੀਨਲ ਵੀ ਨੇ 테ਰਰਿਸਟ ਵੀ ਨੇ ਉਹਨਾਂ ਨੂੰ ਨੋਟਿਸ ਕੀਤਾ ਫਿਰ ਫਾਲੋ ਕੀਤਾ ਉਸ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਰੜਕਾ ਜਿਹੜਾ ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨੇ ਇਮੀਡੀਏਟਲੀ ਉਹਦੀ ਬਾਹ ਫੜ ਕੇ ਉਹਨਾਂ ਨੇ ਕਿ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ ਤਾਂ ਨਯਾਨ ਸਿੰਘ ਚੌੜਾ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਐਫ ਆਰ ਦਰਜ ਕੀਤੀ ਗਈ ਹੈ ਔਰ ਵੈਪਨ ਵੀ ਰਿਕਵਰ ਕਰ ਲਿਆ ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਇਹਨੂੰ ਇਨਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ